ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਉਹ ਇਸ ਟਾਈਮ ਨਸ਼ੇ ਦੀ ਜਿਹੜੀ ਜੜ੍ਹ ਹੈ, ਉਹ ਨਹੀਂ ਪਕੜ ਪਾ ਰਹੀਆਂ। ਹੁਣ ਮਾਣਯੋਗ ਸੁਪਰੀਮ ਕੋਰਟ ਨੇ ਇੱਕ ਨਿਰਦੇਸ਼ ਦਿੱਤੇ, ਇੱਕ ਹੁਕਮ ਜਾਰੀ ਕੀਤੇ ਕਿ ਦਿੱਲੀ NCR ਦੇ ਸਾਰੇ ਜਿਹੜੇ ਵੀ ਉੱਥੇ ਜੀਵ ਨੇ, ਡੌਗਸ ਨੇ, ਉਹਨਾਂ ਨੂੰ ਪਕੜ ਕੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਛੱਡ ਦਿੱਤਾ ਜਾਵੇ। ਕਿਉਂ? ਕਿਉਂਕਿ ਬੱਚਿਆਂ ਨੂੰ ਖਤਰਾ ਹੈ। ਪਰ ਮੈਂ ਮਾਣਯੋਗ ਸੁਪਰੀਮ ਕੋਰਟ ਨੂੰ ਇਹ ਦੱਸਣਾ ਚਾਹੁੰਦਾ, ਸਾਡੇ ਸਮਾਜ ਦੇ ਬੱਚਿਆਂ ਵਾਸਤੇ ਕੁੱਤਿਆਂ ਤੋਂ ਜ਼ਿਆਦਾ ਘਾਤਕ ਕੂਲ-ਲਿਪ ਹੈ, ਜਿਹਨੂੰ ਕੋਈ ਬੰਦ ਕਰਨ ਵਾਸਤੇ ਨਹੀਂ ਸੋਚ ਰਿਹਾ, ਜਿਹੜੀ ਹਰ ਗਲੀ ਦੇ ਵਿੱਚ ਵਿਕ ਰਹੀ ਹੈ, ਹਰ ਮੁਹੱਲੇ ਦੇ ਵਿੱਚ ਵਿਕ ਰਹੀ ਹੈ, ਹਰ ਦੁਕਾਨ ਦੇ ਉੱਤੇ ਵਿਕ ਰਹੀ ਹੈ, ਜਿਹੜੀ ਸਾਡੀ ਜਵਾਨੀ ਨੂੰ ਸਿਉਂਕ ਦੀ ਤਰ੍ਹਾਂ ਖਾ ਰਹੀ ਹੈ, ਸਾਡੇ ਬਚਪਨੇ ਨੂੰ ਖਾ ਰਹੀ ਹੈ। ਬੱਚਿਆਂ ਦੇ ਉੱਪਰ ਕੁੱਤਿਆਂ ਦਾ ਇੰਨਾ ਜ਼ਿਆਦਾ ਆਤੰਕ ਨਹੀਂ ਹੈ ਜਿੰਨਾ ਕੂਲ-ਲਿਪ ਦਾ ਆਤੰਕ ਬਣਿਆ ਹੋਇਆ। ਹਰ ਤੀਜਾ ਚੌਥਾ ਬੱਚਾ ਕੂਲ-ਲਿਪ ਖਾ ਰਿਹਾ ਹੈ, ਜਿਸ ਨਾਲ ਨਾ ਕਿ ਉਹ ਸਿਰਫ ਕੈਂਸਰ ਦਾ ਪੇਸ਼ੈਂਟ ਬਣ ਰਿਹਾ ਹੈ, ਬਲਕਿ ਅੱਗੇ ਜਾ ਕੇ ਉਹ ਨਾਮਰਦ ਵੀ ਬਣ ਜਾਂਦਾ ਹੈ। ਤਾਂ ਇਸ ਕਰਕੇ ਸਾਡੀਆਂ ਸਰਕਾਰਾਂ ਨੂੰ, ਸਾਡੀਆਂ ਜਿਹੜੀਆਂ ਕੋਰਟਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਸਮਾਜ ਦੀ ਰੂਪਰੇਖਾ ਔਰ ਬੁਨਿਆਦ ਕਿੱਥੋਂ ਸ਼ੁਰੂ ਹੁੰਦੀ ਹੈ।